ਪੰਛੀ ਨੂੰ ਫੜਨਾ ਹੋਵੇ ਨਾ, ਤੇ ਜਾਲ ਵਿਛਾ ਕੇ ਉਹਦੇ ਉੱਤੇ ਦਾਣੇ ਪਾਏ ਜਾਂਦੇ ਨੇ ਤੇ ਲਾਗੇ ਖੜ੍ਹ ਕੇ ਜਿਹਨੇ ਫੜਨਾ ਹੈ, ਉਹ ਦੇਖ ਰਿਹਾ ਹੁੰਦਾ ਕਿ ਕਦੋਂ ਪੰਛੀ ਆਵੇ ਤੇ ਉਹ ਦਾਣਿਆਂ ਨੂੰ ਚੁਗੇ ਤੇ ਮੈਂ ਨਾਲ ਹੀ ਉਹਨੂੰ ਜਾਲ ਦੇ ਵਿੱਚ ਫੜ ਲਵਾਂ। ਪੰਛੀ ਆਉਂਦਾ ਹੈ ਦਾਣੇ ਦੇਖ ਕੇ ਦਾਣੇ ਚੁਗਣ ਵਾਸਤੇ ਤੇ ਉਦੋਂ ਹੀ ਉਹ ਫੜਿਆ ਜਾਂਦਾ ਹੈ ਤੇ ਜਾਲ ਦੇ ਵਿੱਚ ਫਸ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਇਹ ਮਨੁੱਖਾ ਜੀਵਨ ਹੈ ਨਾ, ਇਹ ਇੱਕ ਜਾਲ ਹੈ ਜਿਸ ਦੇ ਵਿੱਚ ਬਹੁਤ ਤਰ੍ਹਾਂ ਦੇ ਦਾਣੇ ਖਿਲਰੇ ਹੋਏ ਨੇ ਤੇ ਆਪਾਂ ਜੀਵ ਜਿਹੜੇ ਆ ਨਾ, ਆਪਾਂ ਪਤਾ ਕਿਹੜੇ ਦਾਣੇ ਚੱਕਣੇ ਆ? ਆਪਾਂ ਜਾਂਦੇ ਆ ਧਨ ਦੌਲਤ ਵੱਲ, ਪਰਿਵਾਰ ਵੱਲ, ਰਿਸ਼ਤਿਆਂ ਵੱਲ, ਕਾਮ ਵੱਲ, ਨਸ਼ਿਆਂ ਵੱਲ। ਆਪਾਂ ਉਹ ਦਾਣੇ ਚੁਗਦੇ ਚੁਗਦੇ ਜਿਹੜੇ ਆ, ਆਪਾਂ ਇਸ ਸੰਸਾਰ ਦੇ ਜਾਲ ਦੇ ਵਿੱਚ ਫਸਦੇ ਰਹਿੰਦੇ ਹਾਂ ਤੇ ਸਾਡੇ ਸਿਰ 'ਤੇ ਬੈਠੇ ਪੰਜ ਵਿਕਾਰ ਨੇ, ਉਹ ਦੇਖ ਕੇ ਹੱਸ ਰਹੇ ਹੁੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਉਹ ਇਹ ਦੇਖ ਰਹੇ ਹੁੰਦੇ ਨੇ ਕਿ ਕਿਸ ਤਰ੍ਹਾਂ ਆਪਾਂ ਆਪਣੇ ਇਸ ਜਾਲ ਦੇ ਵਿੱਚ ਫਸੇ ਹੋਏ ਹਾਂ ਤੇ ਇਸ ਜਾਲ ਦੇ ਵਿੱਚੋਂ ਨਿਕਲ ਨਹੀਂ ਪਾ ਰਹੇ ਹੈਗੇ, ਕਿਉਂਕਿ ਆਪਾਂ ਇਹਨਾਂ ਦੇ ਵਿੱਚ ਹੀ ਗ੍ਰਸਤ ਹਾਂ ਤੇ ਇਸੇ ਤਰ੍ਹਾਂ ਆਪਣਾ ਸਾਰਾ ਜੀਵਨ ਬਤੀਤ ਕਰ ਰਹੇ ਹਾਂ। ਪਰ ਜੇ ਆਪਾਂ ਬਚਣਾ ਚਾਹੁੰਦੇ ਹਾਂ, ਇਸ ਜਾਲ ਦੇ ਵਿੱਚ ਫਸਣਾ ਨਹੀਂ ਚਾਹੁੰਦੇ, ਫਿਰ ਬਹੁਤ ਜ਼ਰੂਰੀ ਹੈ ਕਿ ਆਪਾਂ ਉਸ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਟਿਕਾ ਲਈਏ, ਕਿਉਂਕਿ ਉਸ ਪਰਮਾਤਮਾ ਦੇ ਨਾਮ ਦੇ ਨਾਲ ਹੀ ਇਸ ਵਿਕਾਰਾਂ ਦੀ ਅੱਗ ਜਿਹੜੀ ਲੱਗੀ ਹੋਈ ਹੈ ਨਾ ਸਾਡੇ ਅੰਦਰ, ਇਹ ਠੰਡੀ ਹੋਣੀ ਹੈ। ਜਦੋਂ ਇਹ ਵਿਕਾਰਾਂ ਦੀ ਅੱਗ ਠੰਡੀ ਹੋ ਗਈ, ਨਾਮ ਨੇ, ਗੁਰੂ ਦੇ ਸ਼ਬਦ ਨੇ, ਗੁਰੂ ਦੇ ਸ਼ਬਦ ਦੀ ਸੋਝੀ ਨੇ ਜਦੋਂ ਮਨ ਨੂੰ ਸ਼ਾਂਤੀ ਦਿੱਤੀ, ਮਨ ਨੂੰ ਠੰਡਕ ਦਿੱਤੀ, ਫੇਰ ਹੀ ਸਕੂਨ ਮਿਲਣਾ ਹੈ, ਫੇਰ ਹੀ ਮਨ ਨੂੰ ਸ਼ਾਂਤੀ ਮਿਲਣੀ ਹੈ ਤੇ ਫੇਰ ਹੀ ਇਹ ਸੰਸਾਰ ਸਾਗਰ ਜਿਹੜਾ ਉਹ ਤਰਿਆ ਜਾਣਾ ਹੈ।